ਸ਼੍ਰੋਮਣੀ ਭਗਤ ਨਾਮਦੇਵ ਜੀ ਦੇ 755ਵੇਂ ਆਗਮਨ ਪੁਰਬ ਨੂੰ ਸਮਰਪਿਤ 4 ਰੋਜ਼ਾ ਸਾਲਾਨਾ ਗੁਰਮਤਿ ਸਮਾਗਮ ਆਲ ਇੰਡੀਆ ਕਸ਼ਤਰੀਆ ਪ੍ਰਤੀਨਿਧੀ ਸਭਾ ਦੀ ਅਗਵਾਈ ਵਿੱਚ ਮਿਤੀ 23 ਅਕਤੂਬਰ ਤੋਂ 26 ਅਕਤੂਬਰ ਤੱਕ ਬੜੀ ਹੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੰਸਥਾ ਦੇ ਮੈਂਬਰ ਇਸ ਸਮਾਗਮ ਦਾ ਸੱਦਾ ਪੱਤਰ ਲੈ ਕੇ ਅੱਜ ਗੁਰਦੁਆਰਾ ਸ਼੍ਰੀ ਸਿਧਾਣਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਜੀ ਕੋਲ ਪਹੁੰਚੇ। ਇਸ ਸਮਾਗਮ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਸੰਸਥਾ ਦੇ ਮੈਂਬਰਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਤੁਹਾਡਾ ਕਿਸ ਥਾਂ ਤੇ ਕੀ ਪ੍ਰੋਗਰਾਮ ਹੋ ਰਿਹਾ, ਸਾਰਾ ਵਿਸਤਾਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਦਮਦਮੀ, ਮੁੱਖ ਸੇਵਾਦਾਰ, ਆਲ ਇੰਡੀਆ ਕਸ਼ੱਤਰੀਆ ਟਾਂਕ ਪ੍ਰਤੀਨਿਧੀ ਸਭਾ ਅਤੇ ਸੀਨੀਅਰ ਮੀਤ ਪ੍ਰਧਾਨ, ਗੁਰਦੁਆਰਾ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਸੰਗਰੂਰ। ਸੋ ਮੈਂ ਸਮੂਹ ਸੰਗਤਾਂ ਨੂੰ ਆਪ ਜੀ ਦੇ ਜ਼ਰੀਏ ਬੇਨਤੀ ਕਰਦਾਗਾ ਕਿ ਧੰਨ ਧੰਨ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ ਜੋ ਕਿ ਜਨਮ ਦਿਹਾੜਾ 26 ਅਕਤੂਬਰ ਨੂੰ ਆ ਰਿਹਾ ਹੈ, ਇਸ ਸੰਬੰਧ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਿੱਥੇ ਸਮਾਗਮ ਕੀਤੇ ਜਾ ਰਹੇ ਨੇ, ਉੱਥੇ ਸਾਡੇ ਇੱਥੇ ਗੁਰਦੁਆਰਾ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਸੰਗਰੂਰ ਵਿਖੇ ਵੀ ਇਹ ਸਮਾਗਮ ਜਨਮ ਦਿਹਾੜੇ ਨੂੰ ਸਮਰਪਿਤ ਕੀਤੇ ਜਾਣਗੇ, ਜੋ ਕਿ ਅੱਜ 23, 24, 25, 26 ਨੂੰ, 23 ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ ਔਰ ਜਿਨ੍ਹਾਂ ਦੇ 25 ਤਰੀਕ ਨੂੰ ਭੋਗ ਪੈਣ ਉਪਰੰਤ ਉਸ ਤੋਂ ਬਾਅਦ ਬੱਚਿਆਂ ਦੇ ਸ਼ਬਦ ਗਾਇਨ ਮੁਕਾਬਲੇ ਜੋ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸਹਿਯੋਗ ਨਾਲ ਕਰਵਾਏ ਜਾਣਗੇ। ਇਸ ਦੇ ਨਾਲ ਹੀ ਸੁੰਦਰ ਲਿਖਾਈ ਮੁਕਾਬਲੇ ਉਹ ਕਰਵਾਏ ਜਾਣਗੇ ਕੱਲ੍ਹ ਨੂੰ 25 ਤਰੀਕ ਨੂੰ, ਤੇ 26 ਤਰੀਕ ਨੂੰ ਇਹ ਭੋਗ ਪਾਏ ਜਾਣਗੇ। ਭੋਗ ਉਪਰੰਤ ਜਿੱਥੇ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ, ਉਹਨਾਂ ਵੱਲੋਂ ਖੁੱਲ੍ਹੇ ਪੰਡਾਲ ਵਿੱਚ ਦੀਵਾਨ ਵੀ ਸਜਾਏ ਜਾਣੇ ਨੇਗੇ। ਔਰ ਅੱਜ ਅਸੀਂ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ, ਇਹਨਾਂ ਨੂੰ ਵੀ ਅਸੀਂ ਹਰ ਸਾਲ ਸੱਦਾ ਪੱਤਰ ਦੇ ਕੇ ਜਾਂਦੇ ਹਾਂ, ਕਿਉਂਕਿ ਇਹ ਹਰ ਸਮਾਗਮ ਦੇ ਵਿੱਚ ਸਾਡੇ ਸ਼ਾਮਲ ਹੁੰਦੇ ਨੇ। ਕਿਉਂਕਿ ਇਸ ਤੋਂ ਪਹਿਲਾਂ ਵੀ ਜੋ ਕਿ ਸਾਡੇ ਸੰਗਰੂਰ ਵਿਖੇ ਜੋ ਸਥਾਨ ਹੈ ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ, ਉਹ ਸ਼ੁਰੂਆਤ ਹੀ ਇੱਥੋਂ ਸੰਤ ਬਾਬਾ ਦਲੀਪ ਸਿੰਘ ਜੀ ਜੋ ਕਿ ਮੁੱਖ ਸੇਵਾਦਾਰ ਸਿਧਾਣਾ ਸਾਹਿਬ ਦੇ ਰਹੇ ਨੇ, ਜੋ ਕਿ ਹੁਣ ਸੱਚਖੰਡ ਵਾਸੀ ਨੇਗੇ, ਉਹਨਾਂ ਵੱਲੋਂ ਹੀ ਉਹਨਾਂ ਦਾ ਨੀਂਹ ਪੱਥਰ ਵਗੈਰਾ ਰੱਖਿਆ ਗਿਆ ਸੀ। ਸੋ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਸੇਵਾਵਾਂ ਉੱਥੇ ਜਾਰੀ ਰੱਖੀਆਂ। ਬੜੀ ਉਹਨਾਂ ਦੀ ਸਾਡੇ ਸਥਾਨ ਲਈ ਕੰਟਰੀਬਿਊਸ਼ਨ ਸੀ ਤੇ ਅਸੀਂ ਇਸ ਕਰਕੇ ਹੁਣ ਉਹਨਾਂ ਦੀ ਜਗ੍ਹਾ ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ ਵਾਲੇ ਨੇ, ਇਹ ਵੀ ਹਰ ਸਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਸ ਸਮਾਗਮਾਂ ਵਿੱਚ ਸ਼ਮੂਲੀਅਤ ਕਰਦੇ ਨੇ, ਸਹਿਯੋਗ ਦਿੰਦੇ ਨੇ। ਸੋ ਅੱਜ ਇੱਥੇ
ਇੱਕ ਸੰਗਤਾਂ ਨੂੰ ਹੋਰ ਦੱਸੋ, ਗੁਰਦੁਆਰਾ ਸਾਹਿਬ ਕਿਸ ਥਾਂ ਤੇ ਸਪੋਰਟ ਬਣਿਆ ਹੋਇਆ ਹੈ ਤੇ ਮਤਲਬ ਸੰਗਤਾਂ ਜਿਹੜੀਆਂ ਆਉਣਗੀਆਂ ਉਹ ਕਿਸ ਤਰੀਕੇ ਨਾਲ ਆ ਸਕਦੀਆਂ?
ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ ਸੰਗਰੂਰ ਵਿਖੇ, ਜਦੋਂ ਆਪਾਂ ਬੱਸ ਸਟੈਂਡ ਹੈਗਾ, ਬੱਸ ਸਟੈਂਡ ਦੇ ਨਾਲ ਹੀ ਸਾਹਮਣੇ ਨਾਮਦੇਵ ਚੌਕ ਹੈ। ਉਸ ਤੋਂ ਬਾਅਦ ਇਹ ਜਿਹੜੀ ਕਿਸ਼ਨਪੁਰੇ ਤੋਂ ਹਰੀਪੁਰੇ ਨੂੰ ਰੋਡ ਜਾਂਦੀ ਹੈ, ਧੂਰੀ ਰੋਡ ਨੂੰ ਜਾਂਦੀ ਹੈ, ਉਸ ਰੋਡ ਦੇ ਉੱਤੇ ਨੇੜੇ ਸਰਬਤਕਾਰੀ ਸਕੂਲ ਹੈਗਾ, ਉੱਥੇ ਹੈ ਜੀ ਸੰਗਰੂਰ ਵਿਖੇ।
ਬ੍ਰਹਮ ਗਿਆਨੀ ਭਗਤ ਨਾਮਦੇਵ ਜੀ ਦਾ ਜੋ ਕੋਈ ਅਸਥਾਨ ਬਣਿਆ ਹੋਇਆ ਹੈਗਾ। ਤੇ ਇਸੇ ਤਰ੍ਹਾਂ ਹੀ ਇਸ ਤੋਂ ਇਲਾਵਾ ਜੋ ਕਿ ਵੱਡੇ ਪੱਧਰ ਤੇ ਹੈ ਸਾਡਾ ਸਮਾਗਮ ਹੈ, ਭਗਤ ਨਾਮਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉਹ 2 ਨਵੰਬਰ ਨੂੰ ਗੁਰਦੁਆਰਾ ਤਪਿਆਣਾ ਸਾਹਿਬ ਘੁਮਾਣ ਵਿਖੇ ਉੱਥੇ ਮਨਾਇਆ ਜਾਣਾ ਹੈਗਾ, ਜਿੱਥੇ ਕਿ ਦੇਸ਼ ਵਿਦੇਸ਼ ਤੋਂ ਇਲਾਵਾ ਬਾਕੀ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਸਾਰੀਆਂ ਦੂਰੋਂ ਦੂਰੋਂ ਸਾਡੀਆਂ ਸਿੱਖ ਸੰਗਤਾਂ ਉੱਥੇ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਉੱਥੇ ਵੀ ਵੱਡੇ ਪੱਧਰ ਤੇ 2 ਨਵੰਬਰ ਨੂੰ ਸਮਾਗਮ ਕੀਤਾ ਜਾਣਾ। ਤੇ ਇਸ ਤੋਂ ਇਲਾਵਾ ਜਿੰਨੀਆਂ ਵੀ ਵੱਖ-ਵੱਖ ਸਾਡੀਆਂ ਇਕਾਈਆਂ ਨੇ ਆਲ ਇੰਡੀਆ ਖੱਤਰੀ ਟਾਂਕ ਪ੍ਰਤੀਨਿਧੀ ਸਭਾ ਦੀ ਸਰਪ੍ਰਸਤੀ ਹੇਠ ਚੱਲ ਰਹੀਆਂ ਨੇ, ਉਹ ਜਿਵੇਂ ਜਿਸ ਤਰ੍ਹਾਂ ਕਿ ਹੁਣ ਬਰਨਾਲਾ, ਬਠਿੰਡਾ ਤੇ ਹੋਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿੰਨੀਆਂ ਵੀ ਇਕਾਈਆਂ ਨੇ, ਉਹ 26 ਅਕਤੂਬਰ ਨੂੰ ਲਗਭਗ ਉਹ ਸਾਰੀਆਂ ਇਕਾਈਆਂ ਮਨਾ ਰਹੀਆਂ ਨੇ, ਕਿਉਂਕਿ ਫਿਰ 2 ਨਵੰਬਰ ਨੂੰ ਉੱਥੇ ਜਾ ਕੇ ਸਮਾਗਮ ਕੀਤਾ ਜਾਣਾ ਜੀ ਸੂਬਾ ਪੱਧਰੀ। ਸੋ ਸਮੂਹ ਸੰਗਤਾਂ ਨੂੰ ਮੈਂ ਪੁਰਜੋਰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।